Banga ਹਲਕੇ ਤੋਂ zila parishad ਤੇ block samity ਚੋਣਾਂ ਦੇ ਨਤੀਜੇ ਆ ਚੁੱਕੇ ਹਨ। Banga ਹਲਕੇ ਤੋਂ zila parishad ਆਮ ਆਦਮੀ ਪਾਰਟੀ 3 ਅਤੇ 1 congress ਉਮੀਦਵਾਰ ਜੇਤੂ ਰਿਹਾ। Banga ਹਲਕੇ ਦੇ zila parishad ਜ਼ੋਨ kultham ਤੋਂ congress ਪਾਰਟੀ ਦੇ ਉਮੀਦਵਾਰ ਬੀਬੀ ਬਿਮਲਾ ਦੇਵੀ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬੀਬੀ ਸ਼ਾਰਦਾ ਰਾਣੀ ਨੂੰ ਹਰਾਇਆ। zila parishad ਜ਼ੋਨ ਬਾੜੋਵਾਲ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਜੰਡਿਆਲਾ ਨੇ congress ਪਾਰਟੀ ਦੇ ਉਮੀਦਵਾਰ ਬੀਬੀ ਕਮਲਜੀਤ ਕੌਰ ਚੇਤਾ ਨੂੰ ਹਰਾ ਕੇ ਜਿੱਤ ਪ੍ਰਾਪਤ ਕੀਤੀ। zila parishad Khatkar Kalan ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਰਮਜੀਤ ਕੌਰ ਜੇਤੂ ਰਹੇ। ਮੁਕੰਦਪੁਰ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੋਹਣ ਲਾਲ ਢੱਡਾ ਨੇ congress ਪਾਰਟੀ ਦੇ ਉਮੀਦਵਾਰ ਰਾਮਦਾਸ ਸਿੰਘ ਨੂੰ ਧੋਬੀ ਪਟੜਾ ਲਾਇਆ। block samity ਖੋਤੜਾ ਜ਼ੋਨ ਤੋਂ ਬਸਪਾ ਦੇ ਉਮੀਦਵਾਰ ਬੀਬੀ ਰੇਖਾ ਰਾਣੀ ਜੇਤੂ ਰਹੇ। ਮਿਲੀ ਜ਼ੋਨ ਤੋਂ congress ਪਾਰਟੀ ਦੇ ਉਮੀਦਵਾਰ ਬੀਬੀ ਰਜਨੀ ਦੇਵੀ, kultham ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਵੀ ਕੁਮਾਰ, sandhawan ਜ਼ੋਨ ਤੋਂ congress ਪਾਰਟੀ ਦੇ ਉਮੀਦਵਾਰ ਬੀਬੀ ਅਮਨਪ੍ਰੀਤ ਕੌਰ, ਬੀਸਲਾ ਜ਼ੋਨ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਬੀਬੀ ਗੁਰਦੀਪ ਕੌਰ, ਘੁੰਮਣਾ ਜ਼ੋਨ ਤੋਂ congress ਪਾਰਟੀ ਦੇ ਉਮੀਦਵਾਰ ਬੀਬੀ ਪ੍ਰੀਤੀ ਸਪਰੂ, behram ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰਪਾਲ ਜੇਤੂ ਰਹੇ। ਪਟਲਾਵਾ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਵੀ ਜੇਤੂ ਰਹੇ। ਲਧਾਣਾ ਝਿੱਕਾ ਜ਼ੋਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਪਰਮਿੰਦਰ ਕੌਰ ਜੇਤੂ ਰਹੇ। ਚੱਕ ਬਿਲੰਗਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਤਿੰਦਰ ਕੌਰ ਨੇ ਮਾਰੀ ਬਾਜੀ। ਹੀਮਾ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਨੇਕ ਸਿੰਘ ਜੇਤੂ ਰਹੇ। ਗੋਸਲਾ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਤਾਰ ਚੱਕਲਾਲ ਨੂੰ ਜੇਤੂ ਕਰਾਰ ਦਿੱਤਾ ਗਿਆ। ਜਗਤਪੁਰ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਾਹੁਲ ਕਪਲ khankhanna ਜੇਤੂ। ਬਾੜੋਵਾਲ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਮਲਾ ਦੇਵੀ ਜੇਤੂ। ਕਟਾਰੀਆਂ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਵਰਨ ਸਿੰਘ ਲਾਦੀਆਂ ਜੇਤੂ ਰਹੇ। bharomazara ਜ਼ੋਨ ਤੋਂ congress ਪਾਰਟੀ ਦੇ ਉਮੀਦਵਾਰ ਬੀਬੀ ਮਨਪ੍ਰੀਤ ਕੌਰ bharomazara ਜੇਤੂ ਰਹੇ। khatkar kalan ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਸ਼ਪਾਲ ਸਿੰਘ ਪਾਲਾ ਨੂੰ ਜੇਤੂ ਕਰਾਰ ਦਿੱਤਾ ਗਿਆ। ਘਟਾਰੋਂ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬੀਬੀ ਨੀਲਮ ਕੁਮਾਰੀ ਨੂੰ ਵੀ ਜੇਤੂ ਕਰਾਰ ਦਿੱਤਾ ਗਿਆ। ਹਕੀਮਪੁਰ ਜ਼ੋਨ ਤੋਂ congress ਪਾਰਟੀ ਦੇ ਉਮੀਦਵਾਰ ਜੁਝਾਰ ਸਿੰਘ ਰਹਿਪਾ ਜੇਤੂ ਰਹੇ। Makhand pur ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਨਾ ਕੁਮਾਰੀ ਨੂੰ ਜਿੱਤ ਕਰਾਰ ਦਿੱਤਾ ਗਿਆ। ਸ਼ੇਖੂਪੁਰ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਚਰਨਜੀਤ ਕੌਰ ਜੇਤੂ ਰਹੇ। ਬਖਲੌਰ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰੀ ਚੰਦ ਨੂੰ ਜੇਤੂ ਕਰਾਰ ਦਿੱਤਾ ਗਿਆ। ਸਾਹਨੋਂ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇਸਰਾਜ ਨੇ ਵੀ ਜਿੱਤ ਪ੍ਰਾਪਤ ਕੀਤੀ। ਜਾਣਕਾਰੀ ਵਧੀਆ ਲੱਗੀ ਤਾਂ ਸਾਡਾ YouTube channel subscribe ਜ਼ਰੂਰ ਕਰੋ। ਤੁਸੀਂ ਦੇਖ ਰਹੇ ਹੋ BBC International Radio, ਮੈਂ ਕਾਲਾ ਕਟਾਰੀਆ।